ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਿਹੜਾ ਚਾਹ ਦਾ ਕੱਪ ਹੈ ਨਾ, ਉਹ ਆਮ ਰੇਹੜੀ ਤੋਂ ਜੇ ਅੱਜ ਦੇ ਦਿਨ ਵੀਹ ਰੁਪਈਏ ਦਾ ਮਿਲਦਾ ਹੈ, ਉਹੀ ਚਾਹ ਦਾ ਕੱਪ ਕਿਸੇ ਥੋੜ੍ਹੇ ਜਿਹੇ ਚੰਗੇ ਢਾਬੇ ਤੋਂ ਪੈਂਤੀ ਚਾਲੀ ਦਾ, ਪੰਜਾਹ ਦਾ ਮਿਲਦਾ ਹੈ। ਉਹੀ ਚਾਹ ਦਾ ਕੱਪ ਹੈ, ਉਹੀ ਮਿੱਠਾ ਹੈ, ਉਹੀ ਪੱਤੀ ਹੈ, ਉਹੀ ਬਣਾਉਣ ਦਾ ਤੌਰ ਤਰੀਕਾ ਹੈ। ਉਹੀ ਫਾਈਵ ਸਟਾਰ ਅਗਰ ਹੋਟਲ ਵਿੱਚੋਂ ਮਿਲਦਾ ਹੈ ਤੇ ਚਾਰ ਸੌ ਦਾ ਮਿਲਦਾ ਹੈ, ਪੰਜ ਸੌ ਦਾ ਮਿਲਦਾ ਹੈ, ਕਿਤੋਂ ਵੀਹ ਦਾ ਮਿਲਦਾ ਹੈ, ਕਿਧਰੋਂ ਪੰਜਾਹ ਦਾ ਮਿਲਦਾ ਹੈ, ਕਿਧਰੋਂ ਪੰਜ ਸੌ ਦਾ ਵੀ ਮਿਲਦਾ ਹੈ, ਪਰ ਚਾਹ ਦਾ ਕੱਪ ਉਹੀ ਹੈ। ਕੱਪ ਵੀ ਓਡਾ ਹੈ, ਪੱਤੀ ਵੀ ਓਨੀ, ਮਿੱਠਾ ਵੀ ਓਨਾ, ਬਣਾਉਣ ਦਾ ਤੌਰ ਤਰੀਕਾ ਵੀ ਓਨਾ, ਪਰ ਉਹਦੇ ਮੁੱਲ 'ਚ ਇੰਨੀ ਤਬਦੀਲੀ ਕਿਉਂ ਆ ਗਈ? ਫਰਕ ਇਸ ਗੱਲ ਦਾ ਹੈ ਵੀ ਚਾਹ ਤੁਸੀਂ ਲਈ ਕਿੱਥੋਂ ਹੈ, ਰੇਹੜੀ ਤੋਂ ਲਈ, ਢਾਬੇ ਤੋਂ ਲਈ ਜਾਂ ਫਾਈਵ ਸਟਾਰ ਤੋਂ ਲਈ, ਚਾਹ ਲਈ ਕਿੱਥੋਂ ਹੈ? ਇਹ ਮੇਰੇ ਕਹਿਣ ਦਾ ਮਕਸਦ, ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਖਲੋਤੇ ਕਿੱਥੇ ਹੋ, ਕਿਹੜੀ ਜਗ੍ਹਾ ਦੇ ਉੱਤੇ ਹੋ, ਉੱਥੇ ਤੁਹਾਡੀ ਕੀਮਤ ਬਦਲ ਜਾਂਦੀ ਹੈ। ਮੈਂ ਇੱਕ ਐਗਜ਼ਾਮਪਲ ਹੋਰ ਦਿੰਦਾ। ਕਿਧਰੇ ਰੋਲਜ਼ ਰੋਇਸ ਕਾਰ, ਮਹਿੰਗੀ ਕਾਰ ਹੈ ਦੁਨੀਆ ਦੇ ਅੰਦਰ, ਜਾਂ ਮਰਸਡੀ ਹੋਵੇ ਜਾਂ ਬੀ ਐਮ ਡਬਲਿਊ ਹੋਵੇ, ਕਿਸੇ ਚੰਗੇ ਸ਼ੋਰੂਮ ਦੇ ਅੰਦਰ ਖਲੋਤੀ ਹੋਵੇ ਤੇ ਲੋਕ ਨੀਝ ਲਾ ਕੇ ਵੇਂਹਦੇ ਨੇ, ਉਹਦੀ ਪਰਖ ਕਰਦੇ ਨੇ ਤੇ ਉਹਨੂੰ ਖਰੀਦ ਕੇ ਆਪਣੇ ਘਰ ਦਾ ਸ਼ਿੰਗਾਰ ਵੀ ਬਣਾ ਲੈਂਦੇ ਨੇ, ਲੈ ਵੀ ਜਾਂਦੇ ਨੇ, ਸਵਾਰੀ ਵੀ ਕਰਦੇ ਨੇ ਔਰ ਨਾਲ ਲੱਗਦਾ ਮੁੱਛਾਂ ਨੂੰ ਤਾ ਵੀ ਦਿੰਦੇ ਨੇ ਵੀ ਮੇਰੇ ਕੋਲ ਰੋਲਜ਼ ਰੋਇਸ ਹੈ, ਮਰਸਡੀ ਹੈ, ਬੀ ਐਮ ਡਬਲਿਊ ਹੈ। ਖੈਰ ਵੱਖਰੀ ਗੱਲ ਹੈ। ਉਹੀ ਰੋਲਜ਼ ਰੋਇਸ, B M W, Mercedes ਕਿਧਰੇ ਖਲੋਤੀ ਹੋਵੇ ਸਕ੍ਰੈਪ ਯਾਰਡ ਦੇ ਅੰਦਰ, ਕਬਾੜੀਏ ਦੇ ਕੋਲ ਖਲੋਤੀ ਹੋਵੇ, ਤੇ ਫਿਰ ਉਹਨੀ ਨੀਝ ਲਾ ਕੇ ਵੇਖੋਗੇ? ਅਗਰ ਉਹੀ ਕਾਰ, ਚੰਗੀ ਕਾਰ, ਥੋੜ੍ਹਾ ਜਿਹਾ ਉਹਦੇ ਉੱਤੇ ਘੱਟਾ ਮਿੱਟੀ ਪਾ ਦਿਓ, ਉਹਨੂੰ ਮੈਲੀ ਤੈਲੀ ਜਿਹੀ ਕਰਕੇ ਤੇ ਕਿਸੇ ਕਬਾੜੀਏ ਦੇ ਕੋਲ ਖੜ੍ਹੀ ਕਰ ਦਿਓ, ਤੇ ਫਿਰ ਉਹਦੀ ਕੀਮਤ ਘਟ ਜਾਣੀ ਹੈ। ਜੇ ਤੁਸੀਂ ਕਹੋ ਵੀ ਚੱਲਦੀ ਏ, ਚੰਗੀ ਏ, ਸਾਰਾ ਕੁਝ ਏ, ਬਾਹਰ ਆਉਂਦੀ ਏ ਦੋ ਕਰੋੜ ਦੀ, ਮੈਂ ਤੈਨੂੰ ਪੰਜਾਹ ਲੱਖ ਦੀ ਦੇਣ ਲਈ ਤਿਆਰ ਹਾਂ, ਉੱਥੋਂ ਪੰਜਾਹ ਲੱਖ ਵੀ ਕਿਸੇ ਨਹੀਂ ਖਰਚਣਾ। ਉਹੀ ਕਾਰ ਉੱਥੋਂ ਕੱਢ ਕੇ ਉਹਨੂੰ ਸਾਫ਼ ਕਰਕੇ ਸ਼ੋਰੂਮ 'ਚ ਖਿਲਾਰ ਦਿਓ, ਉਹਦਾ ਦੋ ਕਰੋੜ ਦੇ ਕੇ ਕੋਈ ਲੈ ਕੇ ਚਲਾ ਜਾਏਗਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਸੱਤ ਚਾਰ ਸੱਤ ਬੋਇੰਗ ਜਹਾਜ਼ ਸਕ੍ਰੈਪ ਯਾਰਡ ਵਿੱਚ ਖਲੋਤਾ ਹੋਵੇ ਤੇ ਕੀ ਕੀਮਤ ਲਾਓਗੇ ਉਹਦੀ? ਸਕ੍ਰੈਪ ਵਾਲੀ, ਕਬਾੜ ਵਾਲੀ, ਲੋਹੇ ਦੇ ਭਾਅ ਵਿੱਚ ਜਾਏਗਾ। ਤੇ ਜੇ ਉਹ ਅੱਡੇ ਤੇ ਟਿਕਾਣੇ ਤੇ ਖਲੋਤਾ ਹੋਵੇ ਤੇ ਇੱਕ ਇੱਕ ਸਵਾਰੀ ਨੂੰ ਭਾਰੀ ਕੀਮਤ ਅਦਾ ਕਰਕੇ ਉਹਦਾ ਸਫ਼ਰ ਤੈਅ ਕਰਕੇ ਆਪਣੇ ਥਾਂ ਤੇ ਉਹ ਪਹੁੰਚਦਾ ਕਰ ਦਿੰਦਾ। ਉਹਦੀ ਕੀਮਤ ਉੱਥੇ ਪੈਂਦੀ ਹੈ ਆਪਣੇ ਘਰ ਵਿੱਚ, ਕੀਮਤ ਪੈਂਦੀ ਅੱਡੇ ਦੇ ਉੱਤੇ, ਕੀਮਤ ਪੈਂਦੀ ਉਹਦੀ ਜਗ੍ਹਾ ਦੇ ਉੱਤੇ।
ਤੁਸੀਂ ਖਲੋਤੇ ਕਿੱਥੇ ਹੋ, ਇਸ ਗੱਲ ਦਾ ਮੁੱਲ ਬੜਾ ਭਾਰਾ ਹੈ ਵੀ ਤੁਸੀਂ ਖਲੋਤੇ ਕਿੱਥੇ ਹੋ। ਬੜੇ ਧਿਆਨ ਨਾਲ ਸੁਣ ਲਿਓ। ਠੇਕੇ ਤੇ ਖਲੋਤੇ ਹੋ, ਲੋਕਾਂ ਦਾ ਨਜ਼ਰੀਆ ਤੁਹਾਨੂੰ ਵੇਖਣ ਦਾ ਹੋਰ ਹੈ। ਕਿਸੇ ਗੁਨਾਹ ਦੇ ਅੱਡੇ ਤੇ ਖਲੋਤੇ ਹੋ, ਚੋਰਾਂ, ਲਫੰਗਿਆਂ, ਅਯਾਸ਼ਾਂ ਦੇ ਅੱਡੇ ਤੇ ਖਲੋਤੇ ਹੋ, ਵੇਖਣ ਦਾ ਨਜ਼ਰੀਆ ਹੋਰ ਹੈ। ਵੈਸਿਆਲਿਆ ਦੇ ਉੱਤੇ ਖਲੋਤੇ ਹੋ, ਉਸ ਦੁਆਰੇ ਤੇ ਕੋਠੇ ਤੇ ਖਲੋਤੇ ਹੋ, ਲੋਕਾਂ ਦਾ, ਵੇਖਣ ਵਾਲਿਆਂ ਦਾ, ਜਿਹੜਾ ਤੁਹਾਡਾ ਕੋਈ ਸੱਜਣ ਮਿੱਤਰ ਭੈਣ ਭਰਾ ਵੇਖੇਗਾ, ਉਹਦਾ ਨਜ਼ਰੀਆ ਬਦਲ ਜਾਏਗਾ ਤੁਹਾਨੂੰ ਵੇਖਣ ਦਾ। ਜਿਹੜੀ ਸ਼ਖਸੀਅਤ, ਜਿਹੜੀ ਤੁਹਾਡੀ ਇਮੇਜ ਉਹਦੇ ਅੰਦਰ ਬਣੀ ਹੈ, ਉਹ ਬਦਲ ਜਾਏਗੀ ਇੱਕਦਮ ਜਦੋਂ ਤੁਸੀਂ ਕਿਧਰੇ ਵੈਸਿਆ ਦੁਆਰੇ ਦੇ ਉੱਤੇ ਖਲੋਤੇ ਮਿਲੋਗੇ। ਅਗਰ ਤੁਸੀਂ ਕਿਧਰੇ ਧਾਰਮਿਕ ਸਥਲ ਤੇ, ਮੰਦਰ, ਮਸਜਿਦ, ਗੁਰਦੁਆਰੇ ਜਗ੍ਹਾ ਤੇ ਖਲੋਤੇ ਹੋ ਤੇ ਵੇਖਣ ਵਾਲਿਆਂ ਦਾ ਨਜ਼ਰੀਆ ਉੱਥੇ ਵੀ ਬਦਲ ਜਾਂਦਾ ਹੈ। ਮੰਗਤਿਆਂ 'ਚ ਰਹਿ ਕੇ ਬੰਦੇ ਦੀ ਸੋਚ ਛੋਟੀ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਪੋਜ਼ਿਟਿਵ ਲੋਕਾਂ 'ਚ ਰਹਿ ਕੇ ਬੰਦੇ ਦੀ ਸੋਚ ਵੱਡੀ ਤੇ ਖੁੱਲ੍ਹੀ ਪ੍ਰਗਾੜ੍ਹ ਬਣਨੀ ਸ਼ੁਰੂ ਹੋ ਜਾਂਦੀ ਹੈ। ਮੈਂ ਇੱਕ ਦਿਨ ਇੱਕ ਚੁਟਕਲਾ ਪੜ੍ਹ ਰਿਹਾ ਸਾਂ ਕਿਧਰੋਂ, ਕਹਿੰਦੇ ਨੇ ਵੀ ਇੱਕ ਮੰਗਤੇ ਦੀ ਨਾ ਕਰੋੜ ਰੁਪਈਏ ਦੀ ਲਾਟਰੀ ਨਿਕਲ ਆਈ। ਉਹਨੇ ਆਪਣੇ ਪਰਿਵਾਰ ਦੇ ਨਾਲ ਗੱਲ ਸ਼ੇਅਰ ਕੀਤੀ ਵੀ ਸੱਜਣੋ ਆਓ, ਮੈਂ ਤੁਹਾਡੇ ਲਈ ਨਾ ਅੱਜ ਖਾਣ ਵਾਸਤੇ ਕੁਛ ਮਠਾਈ ਲੈ ਕੇ ਆਇਆ। ਪੁੱਛਿਆ ਵੀ ਕਿਉਂ, ਕਿਹੜੇ ਸ਼ੌਂਕ ਵਿੱਚ? ਆਖਿਆ ਮੈਂ ਪਾਈ ਸੀ ਲਾਟਰੀ ਤੇ ਉਹ ਕਰੋੜ ਰੁਪਈਏ ਦੀ ਮੇਰੀ ਲਾਟਰੀ ਨਿਕਲ ਆਈ ਹੈ। ਤੇ ਮੁੰਡਾ ਕੋਲੋਂ ਫਟਾਫਟ ਬੋਲਿਆ, ਉਹ ਕਹਿੰਦਾ ਪਾਪਾ ਜੀ, ਡੈਡੀ ਜੀ, ਆਪਾਂ ਲਾਂਗੇ ਹੁਣ ਵੀਹ ਲੱਖ ਦੀ ਕਾਰ, ਬਾਕੀ ਘਰ-ਬਾਰ ਬਣਾ ਲਵਾਂਗੇ ਤੇ ਆਪਾਂ ਨਾ ਹੁਣ ਕਾਰ ਤੇ ਮੰਗਣ ਜਾਇਆ ਕਰਾਂਗੇ। ਸੋਚ ਮੰਗਣ ਵਾਲੀ ਨਹੀਂ ਛੱਡਣੀ, ਭਾਵੇਂ ਰੁਪਈਆ ਕਰੋੜ ਆ ਜਾਏ, ਚਾਰ ਆ ਜਾਏ, ਪੰਜ ਆ ਜਾਏ। ਮੇਰਾ ਮਤਲਬ ਇਹ ਹੈ ਕਹਿਣ ਦਾ, ਛੋਟੇ ਲੋਕਾਂ ਦੇ ਵਿੱਚ ਰਹਿ ਕੇ, ਛੋਟੇ ਲੋਕਾਂ ਦਾ ਪੈਸੇ ਵੱਲੋਂ ਛੋਟੇ ਨਹੀਂ, ਸੋਚ ਕਰਕੇ ਜਿਹੜੇ ਛੋਟੇ ਨੇ। ਕਦੇ-ਕਦੇ ਇਦਾਂ ਹੁੰਦਾ ਹੈ ਵੀ ਪੈਸੇ ਕਰਕੇ ਲੋਕ ਛੋਟੇ ਨਜ਼ਰ ਆਉਂਦੇ ਨੇ, ਪਰ ਸੋਚ ਬੜੀ ਵੱਡੀ ਹੁੰਦੀ ਹੈ। ਤੇ ਕਦੇ-ਕਦੇ ਪੈਸੇ ਕਰਕੇ ਬੜੇ ਵੱਡੇ ਹੁੰਦੇ ਨੇ, ਅਮੀਰ ਹੁੰਦੇ ਨੇ ਤੇ ਸੋਚ ਉਹਨਾਂ ਦੀ ਚਿੜੀ ਜਿੱਡੀ ਹੁੰਦੀ ਹੈ। ਛੋਟੇ ਲੋਕਾਂ ਦੇ ਵਿੱਚ ਰਹਿ ਕੇ, ਮੰਗਤਿਆਂ 'ਚ ਰਹਿ ਕੇ ਸੋਚ ਛੋਟੀ ਬਣ ਜਾਂਦੀ ਹੈ। ਪੋਜ਼ਿਟਿਵ ਤੇ ਵੱਡੀ ਸੋਚ ਵਾਲਿਆਂ ਦੇ ਕੋਲ ਬਹਿਣ ਤੋਂ ਬਾਅਦ ਸੋਚ ਬਦਲ ਜਾਂਦੀ, ਵੱਡੀ ਬਣ ਜਾਂਦੀ। ਬੇਈਮਾਨਾਂ ਵਿੱਚ ਰਹਿ ਕੇ ਸੋਚ ਉਹੋ ਜਿਹੀ ਬਣਦੀ ਹੈ, ਚੋਰਾਂ ਯਾਰਾਂ 'ਚ ਰਹਿ ਕੇ ਸੋਚ ਉਹੋ ਜਿਹੀ ਬਣ ਜਾਂਦੀ। ਕਿੰਨੇ ਦਿਨ ਬਚਾਓਗੇ ਆਪਣੇ ਆਪ ਨੂੰ? ਸੰਗਤ ਦੀ ਰੰਗਤ ਹੁੰਦੀ ਹੈ, ਉਹ ਤਾਂ ਹੁੰਦੀ ਹੈ ਕਿਉਂਕਿ ਗੰਦਗੀ ਦੇ ਢੇਰ ਤੇ ਖਲੋ ਕੇ ਆਪਣੇ ਨੱਕ ਦੇ ਉੱਤੇ ਰੁਮਾਲ ਵੀ ਰੱਖੋਗੇ ਨਾ, ਤਾਂ ਵੀ ਗੰਦਗੀ ਵਿੱਚੋਂ ਉੱਠਣ ਵਾਲੀਆਂ ਲਪਟਾਂ ਤੁਹਾਡੇ ਨੱਕ ਤੱਕ ਪਹੁੰਚ ਹੀ ਜਾਣਗੀਆਂ। ਛੋਟੇ ਲੋਕਾਂ ਦੀ ਸੋਚ ਵਿੱਚ ਰਹਿ ਕੇ ਛੋਟਾਪਣ ਆ ਹੀ ਜਾਏਗਾ। ਬੇਈਮਾਨਾਂ, ਕਾਤਲਾਂ, ਲਫੰਗਿਆਂ, ਚੋਰਾਂ ਵਿੱਚ ਰਹਿਣ ਤੋਂ ਬਾਅਦ ਤੁਹਾਡੇ ਅੰਦਰ ਉਹੋ ਜਿਹੇ ਵਿਚਾਰ ਬਣ ਹੀ ਜਾਣਗੇ। ਕਿੰਨਾ ਸਮਾਂ ਆਪਣੇ ਆਪ ਨੂੰ ਬਚਾ ਪਾਓਗੇ? ਤੇ ਚੰਗਿਆਂ ਦੇ ਕੋਲ ਖਲੋਣ ਤੋਂ ਬਾਅਦ ਤੁਸੀਂ ਨਾ ਵੀ ਚਾਹੋ ਮੈਂ ਚੰਗੇ ਹੋਣਾ ਹੈ, ਤਾਂ ਵੀ ਉਹਦੀ ਸੰਗਤ ਦੀ ਰੰਗਤ ਤੁਹਾਡੇ ਉੱਤੇ ਲਾਜ਼ਮੀ ਆਏਗੀ। ਜਿਵੇਂ ਮੈਂ ਐਗਜ਼ਾਮਪਲ ਦੇ ਰਿਹਾ ਸਾਂ ਨਾ ਵੀ ਗੰਦਗੀ ਦੇ ਢੇਰ ਦੇ ਉੱਤੇ ਖਲੋ ਕੇ ਰੁਮਾਲ ਦੇ ਨਾਲ ਨੱਕ ਨੂੰ ਘੁੱਟ ਵੀ ਲਓ ਤੇ ਗੰਦਗੀ ਦੀਆਂ ਲਪਟਾਂ ਤੁਹਾਡੇ ਨੱਕ ਤੱਕ ਆ ਜਾਣਗੀਆਂ। ਹੁਣ ਦੂਜੇ ਪਾਸੇ ਗੱਲ ਨੂੰ ਲਾ ਲਓ, ਜੇ ਚੰਦਨ ਦੇ ਬਾਗ ਵਿੱਚੋਂ ਜਾ ਰਹੇ ਹੋ ਜਾਂ ਕਿਸੇ ਬਾਗ ਵਿੱਚੋਂ, ਗੁਲਿਸਤਾਨ ਵਿੱਚੋਂ ਜਾ ਰਹੇ ਹੋ, ਚੰਗੇ ਫੁੱਲ ਨੇ, ਬਗੀਚੀ ਏ, ਮਹਿਕਦਾਰ ਫੁੱਲ ਨੇ, ਲਪਟਾਂ ਆ ਰਹੀਆਂ ਨੇ ਮਹਿਕ ਦੀਆਂ, ਤੇ ਹੁਣ ਤੁਸੀਂ ਨਾ ਵੀ ਚਾਹੋ, ਇੱਥੇ ਵੀ ਉਹੀ ਕਿਰਿਆ ਵਰਤ ਲਓ, ਰੁਮਾਲ ਆਪਣੇ ਨੱਕ ਦੇ ਉੱਤੇ ਰੱਖ ਲਓ ਤੇ ਨੱਕ ਘੁੱਟ ਲਓ, ਤਾਂ ਵੀ ਉਹ ਜਿਹੜੀ ਚੰਗੀ ਸਮੈਲ, ਚੰਗੀ ਮਹਿਕ ਹੈ, ਉਹ ਤੁਹਾਡੇ ਨੱਕ ਤੱਕ ਤਾਂ ਵੀ ਆ ਜਾਏਗੀ। ਚੰਗਿਆਂ ਵਿੱਚ ਰਹਿ ਕੇ ਚੰਗੀ ਮਹਿਕ ਆ ਜਾਏਗੀ, ਗੰਦਿਆਂ ਵਿੱਚ ਰਹਿ ਕੇ ਗੰਦੀ ਮਹਿਕ ਆ ਜਾਏਗੀ, ਇਹ ਆਏਗਾ, ਗੰਦੀ ਸਮੈਲ ਆ ਜਾਏਗੀ, ਇਹ ਹੋਏਗਾ। ਤੋ ਖੈਰ, ਤੁਸੀਂ ਕਿੱਥੇ ਖਲੋਤੇ ਹੋ, ਇਸ ਗੱਲ ਦਾ ਮੁੱਲ ਬੜਾ ਵੱਡਾ ਹੈ। ਇੱਕ ਛੋਟੀ ਜਿਹੀ ਉਦਾਹਰਣ ਕਹਿ ਕੇ ਅੱਜ ਦੀ ਵੀਡੀਓ ਸਮਾਪਤ ਕਰਾਂ। ਗਰੀਬ ਬੰਦਾ ਹੋਵੇ ਨਾ, ਅਤੀ ਗਰੀਬ, ਪਿੰਡ ਦੇ ਅੰਦਰ ਮਜ਼ਦੂਰ ਬੰਦਾ ਹੋਵੇ ਗਰੀਬ, ਉਹਨੇ ਮੋਟਾ ਕੜਾ ਪਾਇਆ ਹੋਵੇ, ਹੋਵੇ ਉਹ ਸੋਨੇ ਦਾ, ਪਰਖ ਕਰ ਲਿਓ ਕਿਧਰੇ ਕਿਸੇ ਨੇ ਲਾਹ ਕੇ ਉਹਨੂੰ ਸੋਨੇ ਦਾ ਕੜਾ ਦਿੱਤਾ ਵੀ ਯਾਰ ਤੂੰ ਮੇਰਾ ਸੱਜਣ ਹੈ ਤੇ ਆਹ ਲੈ ਤੂੰ ਸੋਨੇ ਦਾ ਕੜਾ ਪਾ, ਦੋ ਚਾਰ ਦਿਨ ਬਾਅਦ ਵਾਪਸ ਕਰ ਦੇਈਂ, ਕੋਈ ਗੱਲ ਨਹੀਂ। ਅੱਛਾ, ਸੋਨੇ ਦਾ ਕੜਾ ਪਾਇਆ ਹੋਵੇ, ਵੇਖਣ ਵਾਲੇ ਮੰਨਣਗੇ ਹੀ ਨਹੀਂ ਇਹਨੇ ਸੋਨੇ ਦਾ ਪਾਇਆ ਹੈ। ਸਾਰੇ ਹੀ ਕਹਿਣਗੇ ਪਿੱਤਲ ਦਾ ਕੜਾ ਹੋਣਾ, ਉੱਤੇ ਸੋਨੇ ਦਾ ਪਾਣੀ ਹੋਣਾ ਹੈ। ਅੱਛਾ, ਕਿੰਨੇ ਦਾ ਲਿਆ ਈ? ਉਹ ਕਹੇਗਾ ਪੰਜ ਤੋਲੇ ਦਾ ਕੜਾ ਹੈ। ਲੋਕ ਗਾਲਾਂ ਕੱਢਣਗੇ, ਉਹ ਦੋ ਸੌ ਦਾ ਲਿਆ ਹੋਣਾ ਹੈ, ਸੌ ਦਾ ਲਿਆ ਹੋਣਾ ਹੈ, ਫਲਾਣੀ ਰੇਹੜੀ ਤੋਂ ਲਿਆ ਹੋਣਾ ਹੈ, ਪੰਜ ਤੋਲੇ ਦਾ ਕੜਾ। ਤੇਰੀ ਔਕਾਤ ਹੈ ਪੰਜ ਤੋਲੇ ਦਾ ਸੋਨਾ ਪਾਉਣ ਵਾਲੀ? ਅੱਛਾ ਠੀਕ, ਲੋਹੇ ਦਾ ਕੜਾ ਹੋਵੇ, ਪਿੱਤਲ ਦਾ ਕੜਾ ਹੋਵੇ, ਉੱਤੇ ਸੋਨੇ ਦਾ ਪਾਣੀ ਹੋਵੇ ਜਾਂ ਸੋਨੇ ਰੰਗਾ ਹੋਵੇ, ਵੈਸੇ ਉਹ ਪਾਇਆ ਹੋਵੇ ਕਿਸੇ ਅਮੀਰ ਬੰਦੇ ਨੇ ਹੱਥ 'ਚ, ਤੇ ਕੋਈ ਪੁੱਛ ਲਵੇ ਭਾ ਸੋਨਾ ਕਿੰਨੇ ਤੋਲੇ ਦਾ ਕੜਾ ਪਾਇਆ ਹੈ? ਤੇ ਉਹ ਸੱਚ ਬੋਲੇ ਵੀ ਲੋਹੇ ਦਾ ਹੈ ਜਾਂ ਪਿੱਤਲ ਦਾ ਹੈ, ਸੋਨੇ ਦਾ ਨਹੀਂ, ਤੇ ਲੋਕ ਕਹਿਣਗੇ ਲੈ ਸਾਨੂੰ ਮੂਰਖ ਬਣਾਉਣ ਲੱਗਾ, ਸਾਨੂੰ ਪਾਗਲ ਬਣਾਉਣ ਲੱਗਾ, ਤੂੰ ਲੋਹੇ ਦਾ ਕੜਾ ਕਿਉਂ ਪਾਏਗਾ, ਤੇਰੀ ਤੇ ਔਕਾਤ ਸੋਨੇ ਦਾ ਕੜਾ ਪਾਉਣ ਵਾਲੀ। ਤੁਸੀਂ ਕਿੱਥੇ ਖਲੋਤੇ ਹੋ, ਉਹਦੇ ਨਾਲ ਤੁਹਾਡੀ ਕੀਮਤ ਬਦਲ ਜਾਂਦੀ ਹੈ, ਸੋਚ ਬਦਲ ਜਾਂਦੀ, ਮਨ ਬਦਲ ਜਾਂਦਾ ਹੈ। ਇਸ ਕਰਕੇ ਚੰਗੀ ਜਗ੍ਹਾ ਤੇ ਖਲੋਵੋ, ਚੰਗਿਆਂ ਦੇ ਕੋਲ ਖਲੋਵੋ, ਪੋਜ਼ਿਟਿਵ ਰਵੋ, ਪੋਜ਼ਿਟਿਵ ਸੋਚੋ, ਪੋਜ਼ਿਟਿਵ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।